ਲਓ ਜੀ, ਤਿੱਕੜੀ ਬਾਰਡਰ। ਇਹ ਕਰਮਜੀਤ ਬਾਈ, ਇਹ ਕੀ ਕਰਦਾ?
ਉਹ ਭਾਈ, ਧਨੀਆ, ਪਾਲਕ, ਮੇਥੇ, ਮੂਲੀਆਂ, ਮਾਲੀਆਂ, ਸਾਰਾ ਕੁਝ ਇੱਥੇ ਹੀ ਲਾਉਣਾ ਹੁਣ।
ਅੱਛਾ, ਡੇਰੇ ਪੱਕੇ ਨੇ ਜਾਣੀ?
ਹਾਂ, ਡੇਰੇ ਐਨ ਪੱਕੇ ਨੇ। ਮੋਦੀ ਨੂੰ ਦੱਸ ਕੇ ਜਾਵਾਂਗੇ ਵੀ ਤਾਂ ਉਹੀ ਡੇਰੇ ਲਾ ਲਏ।
ਬਸ ਠੀਕ ਆ।
ਇਹ ਕੱਲ੍ਹ ਨੂੰ ਗੋਭੀ ਦੀ ਪਨੀਰੀ ਵੀ ਆਉਣੀ ਆ, ਗਠਿਆਂ ਦੀ ਪਨੀਰੀ ਵੀ ਆਉਣੀ ਆ। ਬੰਦੇ ਗਏ ਨੇ ਅੱਜ ਧੀਰੋਂ ਮਾਜਰੇ ਨੂੰ।
ਠੀਕ ਆ।
ਧੀਰੋਂ ਮਾਜਰੇ ਤੋਂ ਕੱਲ੍ਹ ਨੂੰ ਸਾਡਾ ਪ੍ਰਧਾਨ ਲੈ ਕੇ ਆਊ ਗਠਿਆਂ ਦੀ ਪਨੀਰੀ।
ਠੀਕ ਆ।
ਗੋਭੀ ਦੀ ਪਨੀਰੀ।
ਠੀਕ ਆ।
ਹਾਂ, ਅਸੀਂ ਨੇ ਇੱਕ ਨੇ ਲਾ ਦੇਣਾ ਸਿਰੇ ਤੱਕ ਸਾਰਾ ਕੁਝ।
ਬਸ ਠੀਕ ਆ ਵੀਰੇ।
ਮੋਦੀ ਵੀ ਕੀ ਯਾਦ ਰੱਖੂ ਵੀ ਜੱਟਾਂ ਨੇ ਉਰੇ ਡੇਰੇ ਲਾ ਲਏ। ਜੱਟ ਉਹ ਮੋਦੀ ਤਾਂ ਸਾਡੀਆਂ ਮਿੰਨਤਾਂ ਕਰੂ ਵੀ ਵਗ ਜਾਓ ਤੁਸੀਂ ਪੰਜਾਬ ਨੂੰ। ਹਰਾ ਵੀ ਬੀਜਾਂਗੇ। ਆਹ ਰੋਡ ਦੇ ਉੱਤੇ ਲਾ ਦਈਏ ਧਨੀਆ, ਪਾਲਕ, ਮੇਥੇ ਲਾ ਰਿਹਾ ਬਾਈ ਜੱਜ ਧਰਮਿੰਦਰ ਸਿੰਘ।